ਮਾਰਤੀ ਬਾਈ ਠੰਡ ਨੇ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਆਪਾਂ ਬੈਠੇ ਜਮਾਂ ਸਿੱਧਾ ਪ੍ਰਸਾਰਣ ਕਰਤਾ ਰਜਾਈਆਂ ਦੇ ਵਿੱਚੋਂ। ਠੰਡ ਬਹੁਤ ਆ, 10 ਵੱਜ ਗਏ, ਹੁਣ ਚਾਹ ਆਈ ਆਪਣੇ ਕੋਲੇ, ਚਾਹ ਚੂਹ ਪੀ ਲਈ ਆ, ਹੁਣ ਥੋੜੀ ਜਿਹੀ ਅੱਖਾਂ ਖੁੱਲੀਆਂ ਤੇ ਹੁਣ ਆਪਾਂ ਥੱਲੇ ਚੱਲਦੇ ਆ। ਪਹਿਲਾਂ ਬ੍ਰੇਕਫਾਸਟ ਕਰਦੇ ਆ, ਫਿਰ ਨਹਾਉਂਦੇ ਧੋਣੇ ਆ, ਕੁਝ ਕੱਪੜੇ ਧੋਣ ਵਾਲੇ ਆ, ਕੱਪੜੇ ਧੋਣੇ ਆ। ਸੋ ਅੱਜ ਹੈਗਾ ਸ਼ਨੀਵਾਰ ਤੇ ਆਪਾਂ ਅੱਜ ਐਤਵਾਰ ਵਾਲਾ ਕੰਮ ਕਰ ਦਿੰਦੇ ਆ। ਅੱਜ ਲੀੜੇ ਲੂੜੇ ਧੋ ਲਈਏ ਆਪਾਂ ਨਾ, ਠੰਡੀ ਬਾਹਲੀ ਆ ਯਾਰ। ਮਾਰਤੀ। ਚੱਲ ਕੱਲ ਕੈਮਰਾ ਇਹਨੂੰ ਕਿੱਥੇ ਰੱਖੀਏ? ਇੱਥੇ ਰੱਖ। ਨਿਗਾਹ ਵਾਲੀ ਐਨਕ ਲੱਗ ਗਈ ਵੀ ਬੁੱਢੇ ਹੋ ਗਏ ਆਪਾਂ। ਚੱਕ ਬਈ। ਚੱਲ। ਅੱਛਾ, ਮੈਂ ਕੱਪੜੇ ਵੀ ਧੋ, ਮਸ਼ੀਨ ਹੈਗੀ ਇਹਨਾਂ ਕੋਲੇ ਨਾ, ਜੇ ਦੇ ਦੇਣਾ ਆਪਾਂ ਨੂੰ ਵਧੀਆ ਯਾਰ। ਭਰਾਵੋ, ਇੱਥੇ ਕੋਈ ਨਾਈ ਦੀ ਦੁਕਾਨ ਵੀ ਹੈ ਨਹੀਂ ਗੀ, ਸੋ ਅਸੀਂ ਮਸ਼ੀਨ ਵੀ ਆਪ ਦੀ ਆਪ ਹੀ ਲਿਆਂਦੀ ਹੈਵਲ ਦੀ। ਵਿਖਾ ਚੱਲਦੀ ਕਿਵੇਂ ਆ ਇਹ, ਹੈਂ? 1 ਨੰਬਰ, 2 ਨੰਬਰ, 3 ਨੰਬਰ ਤੇ 7 ਨੰਬਰ। ਅੱਜ ਫੇਰਾਂਗੇ। ਘਰ ਹੀ ਬਣਾਈ ਬੈਠੇ ਆਪਾਂ ਇੱਥੇ। ਇਹਦੇ ਵਿੱਚ ਪਾ ਦਈਏ ਇਹਦੇ, ਇੱਧਰ ਹੀ ਪੂਣਾ ਇਹ। ਹੈਵਲ। ਚੱਲ ਵੇ ਹੈਵਲ। ਪਹਿਲਾਂ ਪਹਿਲਾਂ ਆਪਾਂ ਉਹ ਕਰ ਲਈਏ, ਕੀ ਹੁੰਦਾ ਉਹ ਬ੍ਰੇਕਫਾਸਟ ਜਿਹਾ। ਗਾਲ ਨਿਕਲ ਗਈ ਸੀ ਮੂੰਹ ਚੋਂ ਯਾਰ। ਓਏ ਹੋਏ ਹੋਏ, ਵਾਹਿਗੁਰੂ, ਵਾਹਿਗੁਰੂ, ਆ ਵਾਹਿਗੁਰੂ ਸੁੱਖ ਰੱਖੀਂ ਸੱਚਾ ਪਾਤਸ਼ਾਹ ਪਰਮਾਤਮਾ। ਲੱਭ ਲੱਭ ਵੀ ਮੁਖਬਰ ਮਾਰਦਾ। ਚੱਕ ਬਈ, ਚੱਕ ਤਾਂ ਚੈੱਕ, ਚੈੱਕ, ਚੈੱਕ। ਆ ਕਿੱਥੇ ਤੇ ਟੋਪੀ ਲੈ ਸਿਰ ਤੇ। ਕਮਲੀ ਦੇ ਝਾਟੇ ਨੂੰ ਖਿਲਾਰਿਆ ਪਿਆ ਸਮਾਨ। ਚਲ ਕੋਈ ਨਹੀਂ, ਦੋ ਹੀ ਜਣੇ ਆਪਾਂ ਇੱਥੇ। ਚੱਲੀਏ ਥੱਲੇ? ਚੱਲ ਫਿਰ ਆ ਜਾ। ਆ ਕੱਪ ਚੱਕ ਪਹਿਲਾਂ ਵਾਲੇ ਪੁਰਾਣੇ ਯਾਰ। ਭਾਂਡੇ ਹੋਰ ਹੈਗੇ ਉਹਨਾਂ ਦੇ ਇੱਥੇ ਕਿ ਨਹੀਂ ਹੈਗੇ? ਆਹੀ ਆ ਬਸ। ਆ ਗ੍ਰੀਨ ਟੀ ਵਾਲੇ ਤਾਂ ਪਏ ਰਹਿੰਦੇ।
ਫੁੱਲ ਆ। ਤੇ ਆਹਾ ਮੁੱਕ ਗਿਆ ਹੈ ਨੀ, ਜੇ ਵੱਡੀ ਦਾ ਬਲੌਂਗੜਾ ਰੋਵੇ। ਇਹ ਆਪਣਾ ਕਮਰਾ ਬਾਈ, ਤੇ ਕਮਰੇ ਦੇ ਉੱਪਰ ਇੱਧਰ ਹੈਗੀ ਆ ਵੱਡੀ ਸਾਰੀ ਬਾਰੀ, ਤੇ ਬਾਰੀ ਦੇ ਵਿੱਚੋਂ ਦਿਸਦਾ ਹੀ ਆਪਾਂ ਨੂੰ ਨਿਰੀ ਬਰਫ਼। ਤੜਕੇ ਉੱਠਣ ਸਾਰ ਬਰਫ਼ ਲੱਗਦੀ ਹੈ ਮੱਥੇ। ਹੁਣ ਆਪਾਂ ਕਰਦੇ ਹਾਂ ਬ੍ਰੇਕਫਾਸਟ। ਜੂਲੇ ਮਾਤਾ ਜੀ।
ਜੁਲੇ। खाओ, खाना खाओ आप।
आ गया। हाँ, ब्रेकफास्ट रख दिया इधर?
हाँ, इधर रख दिया है।
ठीक।
फिर आपको दाल चाहिए कल का कि दही के साथ खाना?
दही के साथ खा लेंगे।
नहीं तो दाल चाहिए तो उसमें गरम।
हाँ, वो हम गर्म कर लेते हैं उसको, बात है।
गरम किया है बाउल में।
हाँ, हम डाल लेते हैं, कोई बात नहीं। ठीक। ये भटूरा बनाया कि रोटी बना है?
परांठे।
परांठे हैं। ठीक ठीक, वो तो अच्छा है। पानी गर्म वो लगा दी राड?
हाँ, लगा दिया था।
ओके।
गरम करके शायद थोड़ा ठंडा हुआ, मैं फिर से लगा दी।
हाँ, आप लगा दो, हम खाना खा के फिर उसमें। हाँ हाँ, ठीक है। ਇਹ ਜੀ ਆਪਣਾ ਬ੍ਰੇਕਫਾਸਟ। ਇੱਧਰ ਕੀ ਆ? ਪਰੌਠੇ। ਵਾਹ ਜੀ ਵਾਹ, ਆਲੂ ਵਾਲਾ ਪਰੌਠਾ ਹੋ ਗਿਆ, ਦਾਲ ਪਈ ਆ ਤੇ ਦਾਲ ਦੇ ਵਿੱਚ ਹੀ ਪਾ ਲਓ ਦਹੀਂ। ਬਈ ਉਹਦੀ ਦਾਲ ਪਾ ਲਿਆ ਤੇ ਕੁੱਕਰ ਚੋਂ। ਜੇ ਤੇ ਇੱਕੋ ਭਾਂਡੇ 'ਚ ਖਾ ਲੇਗਾ ਤੇ ਠੀਕ ਆ, ਨਹੀਂ ਕੌਲੀ ਚੱਕ ਲੈ ਇੱਕ ਅਲੱਗ ਤੋਂ ਦਹੀਂ ਪਾਉਣ ਵਾਸਤੇ। ਹਜੇ ਦਾਲ ਤੱਤੀ ਕੀਤੀ ਪਈ ਆ। ਭਾਂਡੇ ਇੱਧਰ ਪਏ ਅੰਦਰ ਰਸੋਈ, ਚੱਕ ਲੈ ਇੱਥੋਂ। ਇੱਥੇ ਕੌਲੀ ਪਈ ਹੋਊਗੀ ਕੋਈ ਨਾ ਕੋਈ, ਦੇਖ ਲਾ। ਆਪਾਂ ਨੂੰ ਇੱਥੇ ਆਏ ਨੂੰ ਕਈ ਦਿਨ ਹੋ ਗਏ, ਮਤਲਬ ਹਫ਼ਤੇ ਹੋ ਗਏ ਇੱਥੇ ਰੁਕੇ ਹੋਏ ਨੂੰ। ਤੇ ਅੱਜ ਇੱਥੇ ਪਿੰਡ ਦੇ ਵਿੱਚ ਇੱਕ ਮੌਤ ਹੋ ਗਈ ਸੀਗੀ। ਮੌਤ ਹੋਈ ਸੀ 3 ਦਿਨ ਪਹਿਲਾਂ ਤੇ ਅੱਜ ਸੰਸਕਾਰ ਸੀ। ਉਹ ਮਗਰ ਉਹਨਾਂ ਦੇ ਸਿਵੇ ਬਣੇ ਹੋਏ ਪਿੰਡ ਵਾਲਿਆਂ ਦੇ, ਉੱਥੇ ਉਹਨਾਂ ਦਾ ਸੰਸਕਾਰ ਕਰਾ ਕੇ ਆਏ ਆ।
ਪਿੰਡ 'ਚ ਰੁਕਣ ਦਾ ਇਹ ਫਾਇਦਾ ਹੁੰਦਾ ਕਿ ਪਿੰਡ ਦੀ ਥੋੜ੍ਹੀ ਸਾਂਝ ਪੈ ਜਾਂਦੀ ਆ। ਖੁਸ਼ੀਆਂ ਗਮੀਆਂ 'ਚ ਤੁਸੀਂ ਇਹਨਾਂ ਦੇ ਕੋਲੇ ਆਉਣ ਜਾਣ ਲੱਗਦੇ ਹੋ ਤਾਂ ਤੁਹਾਡੀ ਨੇੜਤਾ ਵੱਧਦੀ ਆ। ਇਸ ਚੀਜ਼ ਨਾਲ ਇੱਥੋਂ ਦੇ ਤਿੱਥ ਤਿਉਹਾਰ, ਰੀਤੀ ਰਿਵਾਜ ਹੋਰ ਵਧੀਆ ਤਰੀਕੇ ਨਾਲ ਪਤਾ ਲੱਗਦੇ ਆ। ਮਾਤਾ ਜੀ ਸੀਗੇ ਉਹ, ਉਹਦੀ ਉਮਰ ਸੀਗੀ ਲਗਭਗ 85-86 ਸਾਲ ਦੀ। ਉਹਨਾਂ ਦੀ ਮੌਤ ਹੋਈ। ਮੌਤ ਹੋਈ ਸੀ 3 ਦਿਨ ਪਹਿਲਾਂ, ਸੰਸਕਾਰ ਅੱਜ ਕੀਤਾ। ਇਹਦਾ ਕਾਰਨ ਇਹ ਆ ਕਿ ਇਹ ਆਪਣੇ ਲਾਮਾ ਜੀ ਤੋਂ ਸਮਾਂ ਲੈਂਦੇ, ਜਿਹੜਾ ਸਮਾਂ ਲਾਮਾ ਜੀ ਦੱਸਦਾ ਉਹ ਸਮੇਂ 'ਤੇ ਸੰਸਕਾਰ ਕਰਦੇ ਆ। ਇਹ ਆਪਣੇ ਜਵਾਕਾਂ ਦੇ ਨਾਂ ਵੀ ਲਾਮਾ ਜੀ ਤੋਂ ਰਖਵਾਉਂਦੇ ਆ ਅਤੇ ਸੰਸਕਾਰ ਵੇਲੇ ਵੀ ਸਾਰਾ ਕੁਛ ਲਾਮਾ ਜੀ ਦੇ ਕਹੇ ਅਨੁਸਾਰ ਹੀ ਚੱਲਦਾ। ਰਸਮਾਂ ਲਗਭਗ ਇਹਨਾਂ ਦੀਆਂ ਆਪਣੇ ਨਾਲ ਮਿਲਦੀਆਂ ਜੁਲਦੀਆਂ ਹੀ ਆ। ਸੰਸਕਾਰ ਵੇਲੇ ਹਵਨ ਕਰਦੇ ਆ। ਅੱਜ ਇਹ ਇਹਨਾਂ ਦਾ ਹਵਨ ਪਹਿਲੇ ਦਿਨ ਸੀਗਾ ਜਿਹੜਾ, ਇਹਦਾ ਸਿਵਿਆਂ 'ਚ ਹੀ ਕੀਤਾ। ਉਸ ਤੋਂ ਬਾਅਦ 7 ਦਿਨ ਲਗਾਤਾਰ ਹਵਨ ਚੱਲੂ ਘਰ ਦੇ ਵਿੱਚ। 7 ਦਿਨ ਤੋਂ ਬਾਅਦ ਫਿਰ 49 ਦਿਨਾਂ ਤੱਕ ਚੱਲੂਗਾ ਹਵਨ, ਜਾਣੀ ਕਿ ਫਿਰ ਹਫ਼ਤੇ ਹਫ਼ਤੇ ਬਾਅਦ ਹਵਨ ਕਰਦੇ ਆ। 3 ਦਿਨਾਂ ਬਾਅਦ ਇਹ ਫੁੱਲ ਚੁੱਕਦੇ ਆਪਣੇ ਵਾਂਗ। ਫੁੱਲ ਚੁੱਕ ਕੇ ਉਸ ਤੋਂ ਬਾਅਦ ਇਹ ਆਪਾਂ ਤਾਂ ਸਿੱਧੇ ਜਾ ਕੇ ਫੁੱਲ ਪਾ ਆਉਣੇ ਆ, ਜਿੱਥੇ ਵੀ ਪਾ ਕੇ ਆਉਣੇ ਹੁੰਦੇ ਆ ਨਾ, ਕੋਈ ਅਨੰਦਪੁਰ ਸਾਹਿਬ ਪਾਇਆ ਆਉਂਦਾ, ਕੋਈ ਗੰਗਾ ਲੈ ਜਾਂਦਾ। ਇਹ ਮੁਰਦੇ ਦੀਆਂ ਹੱਡੀਆਂ ਨੂੰ ਪੀਸਦੇ ਆ, ਪੀਸ ਕੇ ਉਹਨੂੰ ਬਰੀਕ ਕਰ ਲੈਂਦੇ ਆ, ਫਿਰ ਉਹਦੀਆਂ ਨਿੱਕੀਆਂ ਨਿੱਕੀਆਂ ਮੂਰਤੀਆਂ ਬਣਾਉਂਦੇ ਛੋਟੀਆਂ ਛੋਟੀਆਂ। ਫਿਰ ਉਹ ਮੂਰਤੀਆਂ ਸਮਾਂ ਕਢਵਾ ਕੇ, ਜਿਹੜਾ ਲਾਮਾ ਜੀ ਸਮਾਂ ਦੱਸਦਾ, ਉਸ ਸਮੇਂ ਫਿਰ ਇੱਥੇ ਸਪਿਤੀ ਨਦੀ ਵਿੱਚ ਪਾ ਦਿੰਦੇ ਆ ਇਹ। ਉਹਦੇ ਪਿੱਛੇ ਤਰਕ ਇਹੀ ਦਿੰਦੇ ਆ ਕਿ ਜਿਹੜੀਆਂ ਹੱਡੀਆਂ ਬਰੀਕ ਪੀਸੀਆਂ ਹੋਈਆਂ ਹੁੰਦੀਆਂ ਨੇ, ਉਹ ਪਾਣੀ 'ਚ ਛੇਤੀ ਘੁਲ ਜਾਂਦੀਆਂ। ਉਸ ਤੋਂ ਬਾਅਦ ਇੱਥੇ ਇਹ ਚਾਹ ਪਿਆਉਂਦੇ ਆ। ਦੋ ਤਰ੍ਹਾਂ ਦੀ ਚਾਹ ਹੁੰਦੀ ਹੈ, ਇੱਕ ਤਾਂ ਚਾਹ ਜਿਹੜੀ ਆਪਾਂ ਪੀਂਦੇ ਮਿੱਠੀ, ਇੱਕ ਇਹਨਾਂ ਦੀ ਲੋਕਲ ਚਾਹ ਨਮਕੀਨ। ਉਹਦੇ ਨਾਲ ਦੋ ਤਿੰਨ ਤਰ੍ਹਾਂ ਦੀ ਸ਼ਰਾਬ ਇੱਥੇ ਵਰਤਾਉਂਦੇ ਆ ਇਹ ਲੋਕਲ ਕੱਢੀ ਹੋਈ। ਇੱਕ ਇਹ ਅਰਕ ਬੋਲਦੇ ਆ, ਉਹ ਜ਼ਿਆਦਾ ਸਟਰੋਂਗ ਹੁੰਦੀ ਆ। ਇੱਕ ਇਹਨਾਂ ਨੂੰ ਇਹ ਬੋਲਦਾ ਛਾਜ, ਉਹ ਥੋੜ੍ਹੀ ਜਿਹੀ ਹਲਕੀ ਹੁੰਦੀ ਆ, ਫਰੂਟ ਬੀਅਰ ਦੀ ਤਰ੍ਹਾਂ। ਇਹਨਾਂ ਦੀ ਬੁੜੀਆਂ ਵੀ ਸ਼ਰਾਬ ਪੀਂਦੀਆਂ ਨੇ, ਬੰਦੇ ਵੀ ਸ਼ਰਾਬ ਪੀਂਦੇ ਆ। ਸ਼ਰਾਬ ਨੂੰ ਇਹ ਮਾੜਾ ਨਹੀਂ ਕਹਿੰਦੇ ਹੈਗੇ। ਜੇ ਕੋਈ ਦੁੱਖ ਦਾ ਸਮਾਂ, ਉਹਦੇ 'ਚ ਵੀ ਸ਼ਰਾਬ ਪੀਂਦੇ ਆ, ਮੰਨ ਲਓ ਜਿਵੇਂ ਕਿਸੇ ਦੀ ਮੌਤ ਹੋ ਗਈ ਆ, ਅਤੇ ਜੇ ਕੋਈ ਵਿਆਹ ਸ਼ਾਦੀ ਆ, ਉਹਦੇ 'ਚ ਵੀ ਸ਼ਰਾਬ ਪੀਂਦੇ ਆ। ਜਿਹੜੇ ਇਹਨਾਂ ਦੇ ਧਾਰਮਿਕ ਕੁਛ ਦਿਨ ਨੇ, ਤਿੱਥ ਤਿਉਹਾਰ ਨੇ, ਜਦੋਂ ਉਹਨਾਂ ਦੇ ਪਿੰਡ 'ਚ ਇਹਨਾਂ ਦੇ ਦੇਵਤਾ ਜੀ ਆਉਂਦੇ ਆ ਜਾਂ ਹੋਰ ਕੁਛ ਕੋਈ ਵੀ ਧਾਰਮਿਕ ਫੈਸਟੀਵਲ ਆ ਜਾਂ ਸੱਭਿਆਚਾਰਕ ਫੈਸਟੀਵਲ ਆ, ਤਾਂ ਉਹਦੇ ਵਿੱਚ ਇਹਨਾਂ ਦੀ ਲੋਕਲ ਸ਼ਰਾਬ ਚੱਲਦੀ ਆ। ਅਤੇ ਪਿਛਲੇ ਵਾਰੀ ਵੀ ਬਹੁਤ ਲੋਕ ਹੱਸਦੇ ਸੀ ਕਿ ਜਦੋਂ ਮੈਂ ਲਦਾਖ ਗਿਆ ਸੀ, ਕਿ ਜੋ ਸ਼ਰਾਬ ਦੀਆਂ ਗੱਲਾਂ ਕਰਦਾ। ਅਸਲ 'ਚ ਇਹਨਾਂ ਵਾਸਤੇ ਸ਼ਰਾਬ ਅਚੰਭਾ ਨਹੀਂ, ਇਹਨਾਂ ਵਾਸਤੇ ਸ਼ਰਾਬ ਆਈਂ ਆ ਜਿਵੇਂ ਆਪਾਂ ਚਾਹ ਪੀਂਦੇ ਹਾਂ, ਥੋੜ੍ਹੀ ਥੋੜ੍ਹੀ ਸ਼ਰਾਬ ਪੀਂਦੇ ਆ ਇਹ। ਸੋ ਇਹੀ ਇਹਨਾਂ ਦੇ ਰੀਤੀ ਰਿਵਾਜ ਨੇ। ਅਤੇ ਅੱਜ ਸਾਰਾ ਮਤਲਬ ਬੰਦੇ ਬੰਦੇ ਆਏ ਸੀ ਇੱਥੇ, ਬੁੜੀਆਂ ਘਰੇ ਇਹਨਾਂ ਦੀਆਂ। ਪਿੰਡ ਦੇ ਵਿੱਚ ਪ੍ਰੋਪਰ ਲੰਗਰ ਬਣਿਆ ਹੋਇਆ। ਜਿਵੇਂ ਆਪਾਂ ਸਾਰਾ ਭਾਈਚਾਰਾ ਇਕੱਠਾ ਹੋ ਕੇ ਮਰਗ ਵਾਲੇ ਦਿਨ ਲੰਗਰ ਬਣਾਉਂਦੇ, ਉਵੇਂ ਇਹ ਬਣਾਉਂਦੇ ਆ। ਸੱਤੂ ਬਣਾਉਂਦੇ ਆ ਇਹ ਕਣਕ ਦੇ, ਮੱਠੀਆਂ ਕੱਢਦੇ ਆ, ਪੂੜੀਆਂ ਕੱਢਦੇ ਆ। ਅਤੇ 7 ਦਿਨ ਹੁਣ ਲਗਾਤਾਰ ਸਾਰਾ ਪਿੰਡ ਲੰਗਰ ਛਕੂਗਾ ਉੱਥੋਂ, ਅਤੇ ਉਸ ਤੋਂ ਬਾਅਦ ਫਿਰ 49 ਦਿਨਾਂ ਤੱਕ ਜਿਵੇਂ ਹਫ਼ਤੇ ਹਫ਼ਤੇ ਬਾਅਦ ਹਵਨ ਹੁੰਦੇ ਆ, ਉਹ ਸਾਰਾ ਕੁਛ ਕਰਦੇ ਆ ਇਹ। ਜਿਹੜੇ ਘਰੇ ਆਪਾਂ ਰੁਕੇ ਹੋਏ ਆ, ਉਹ ਇਸ ਪਿੰਡ ਦਾ ਮੋਹਤਬਰ ਬੰਦਾ, ਬਿਜਲੀ ਬੋਰਡ 'ਚ ਲੱਗਿਆ ਹੋਇਆ ਉਹ, ਅਤੇ ਘਰ ਬਾਰ ਵੀ ਚੰਗਾ ਉਹਦਾ, ਤਾਂ ਉਹਦੇ ਰੁਕਣ ਕਰਕੇ ਵੀ ਥੋੜ੍ਹਾ ਜਿਹਾ ਫਰਕ ਪੈ ਗਿਆ। ਅਤੇ ਬਾਕੀ ਇਹ ਲੋਕ ਚੰਗੇ ਬਹੁਤ ਨੇ, ਲੋਕ ਮਿਲਵਰਤਨ ਵਾਲੇ ਨੇ। ਕੋਈ ਇੱਦਾਂ ਤੁਹਾਡੇ ਨਾਲ ਵਿਹਾਰ ਨਹੀਂ ਕਰਨਗੇ ਕਿ ਤੁਸੀਂ ਬੇਗਾਨੇ ਬੰਦੇ ਹੋ ਜਾਂ ਕਿਉਂ ਆਏ। ਤੁਸੀਂ ਉਹਨਾਂ ਦੇ ਘਰਾਂ 'ਚ ਆਰਾਮ ਨਾਲ ਜਾ ਸਕਦੇ ਹੋ, ਗੱਲਾਂ ਬਾਤਾਂ ਕਰ ਸਕਦੇ ਹੋ।
ਤੇ ਸਾਨੂੰ ਪੰਚਾਇਤ ਵਾਲੇ ਕਹਿੰਦੇ ਸੀ ਕਿ ਵੀ ਤੁਸੀਂ ਪੂਰੀ ਵੀਡੀਓ ਬਣਾ ਲਓ ਸਾਰੇ ਕਾਸੇ ਦੀ, ਜੇ ਤੁਸੀਂ ਡਾਕੂਮੈਂਟ ਕਰਨਾ ਤਾਂ ਕਰ ਲਓ, ਪਰ ਸਾਨੂੰ ਖੁਦ ਨੂੰ ਚੰਗਾ ਨਹੀਂ ਲੱਗਿਆ ਸੀ ਅਗਰ ਮਰਗ ਹੋਈ ਆ, ਸੋ ਆਪਾਂ ਉਹਦੀ ਵੀਡੀਓ ਬਣਾਉਂਦੇ ਐਵੇਂ ਚੰਗੇ ਨਹੀਂ ਲੱਗਦੇ ਹੈਗੇ। ਪਰਸੋਂ ਜਦੋਂ ਮੌਤ ਹੋਈ ਉਦੋਂ ਵੀ ਉਹਨਾਂ ਦੇ ਘਰੇ ਜਾ ਕੇ ਅਸੀਂ ਅੱਧਾ ਪੌਣਾ ਘੰਟਾ ਬੈਠ ਕੇ ਆਏ ਸੀਗੇ ਤੇ ਅੱਜ ਸਵੇਰ ਦੇ ਆਏ ਹੋਏ ਆ। ਘਰੋਂ ਜਦੋਂ ਲੈ ਕੇ ਆਏ ਮਾਤਾ ਜੀ ਨੂੰ, ਹੁਣ ਸੰਸਕਾਰ ਕਰਤਾ। ਇਹ ਤੋਂ ਬਾਅਦ ਉਹਨਾਂ ਦਾ ਉੱਥੇ ਬੈਠੇ ਨੇ ਲਾਮਾ ਜੀ, ਹਵਨ ਕਰ ਰਹੇ ਆ। ਤੇ ਬਹੁਤੇ ਲੋਕ ਪਿੰਡ ਦੇ ਚਲੇ ਗਏ ਵਾਪਸ, ਕੁਛ ਖਾਸ ਖਾਸ ਰਹਿ ਗਏ ਸ਼ਾਇਦ ਪਰਿਵਾਰ ਵਾਲੇ। ਸੋ ਆਪਾਂ ਵੀ ਆ ਗਏ ਆ, ਹੁਣ ਪਿੰਡ 'ਚ ਚੱਲਦੇ ਹਾਂ ਤੇ ਹੋਰ ਕੁਛ ਦੇਖਦੇ ਹਾਂ ਕੀ ਮਾਹੌਲ ਹੈ ਇੱਥੋਂ ਦਾ। ਪਿੰਡ ਇੱਧਰ ਤਾਂ ਰਹਿ ਗਿਆ ਇਸ ਪਹਾੜੀ ਦੇ ਮਗਰਲੇ ਪਾਸੇ ਹੈਗਾ, ਇੱਥੋਂ ਲਗਭਗ 4-5 ਕਿਲੋਮੀਟਰ ਬਾਅਦ। ਹੌਲੀ ਹੌਲੀ ਤੁਰ ਕੇ ਜਾਂਦੇ ਹਾਂ ਆਪਾਂ। 4-5 ਕਿਲੋਮੀਟਰ ਬਾਅਦ ਤੁਰ ਕੇ ਆ ਗਏ ਆਪਾਂ। ਆਹ ਥੱਲੇ ਸਾਰਾ ਰਾਹ ਜਾਂਦਾ, ਇੱਧਰ ਦੀ ਆਏ ਆ, ਬਹੁਤ ਲੰਬਾ ਇਹ ਗਾਂਹ ਤੋਂ ਮੁੜਦਾ। ਤੇ ਉਹ ਸਾਹਮਣੇ ਸਾਰੀ ਸਪਿਤੀ ਨਦੀ ਆ। ਇੱਥੋਂ ਦਿਖਦੇ ਆਪਾਂ ਨੂੰ ਇਹਨਾਂ ਦੇ ਪਿੰਡ ਦੇ ਸਿਵੇ। ਜਿੱਥੇ ਗੱਡੀਆਂ ਖੜੀਆਂ ਨੇ ਇੱਥੇ ਤਾਂ ਲਾਮਾ ਜੀ ਹੋਰੀ ਬੈਠੇ ਨੇ, ਹਵਨ ਕਰੀ ਜਾਂਦੇ ਆ ਉਹ। ਤੇ ਇੱਥੇ ਸੰਸਕਾਰ ਹੋ ਰਿਹਾ ਆਹ ਜਗ੍ਹਾ ਤੇ ਮਾਤਾ ਜੀ ਦਾ। ਛੋਟੇ ਛੋਟੇ ਪਿੰਡ ਨੇ ਇਹਨਾਂ ਦੇ, ਮਤਲਬ ਕਿਤੇ 200 ਆਬਾਦੀ, ਕਿਤੇ 300 ਆਬਾਦੀ ਆ। ਮੌਤਾਂ ਬਹੁਤ ਘੱਟ ਹੁੰਦੀਆਂ ਇਹਨਾਂ ਦੀਆਂ, ਜ਼ਿਆਦਾਤਰ ਮੌਤਾਂ ਸਿਆਲ 'ਚ ਹੀ ਹੁੰਦੀਆਂ। ਤਾਂ ਕਰਕੇ ਕੋਈ ਬਹੁਤੀ ਜਗ੍ਹਾ ਨਹੀਂ, ਕੋਈ ਆਪਣੇ ਕੋਲ ਬਾਊਂਡਰੀ ਨਹੀਂ ਵਲੀ ਹੋਈ, ਛੋਟੀ ਜਿਹੀ ਜਗ੍ਹਾ ਬਸ। ਇੱਥੇ ਆਪਦੇ ਇਹ ਜਿਹੜੇ ਇਹਨਾਂ ਦੇ ਕੋਈ ਰੀਤੀ ਰਿਵਾਜ ਨੇ ਧਾਰਮਿਕ, ਉਹ ਕਰਦੇ ਆ। ਜਿਹੜਾ ਥੱਲੇ ਆ ਰਾਹ ਦਿਸਦਾ ਆਪਾਂ ਨੂੰ, ਇਹ ਰਾਹ ਪੈ ਕੇ ਜੇ ਆਪਾਂ ਜਾਈਏ ਤਾਂ ਇਹਨਾਂ ਦਾ ਸ਼ਮਸ਼ਾਨ ਘਾਟ 4-5 ਕਿਲੋਮੀਟਰ ਵੱਟ ਪੈ ਜਾਂਦਾ। ਤੇ ਤੁਰ ਕੇ ਆਏ ਹਾਂ ਹੌਲੀ ਹੌਲੀ, ਇੱਧਰ ਪਿੰਡ ਆ ਗਿਆ ਨੇੜੇ ਜਮਾਂ ਹੀ। ਸਾਹ ਬਹੁਤ ਚੜ੍ਹਦਾ ਇੱਥੇ, ਤਾਂ ਕਰਕੇ ਬੋਲਣ ਦੇ ਵਿੱਚ ਵੀ ਦਿੱਕਤ ਆ ਜਾਂਦੀ ਆ। ਇੱਥੇ ਤਾਂ ਲਾਮਾ ਜੀ ਹੋਰੀ ਬੈਠੇ ਨੇ ਇਹਨਾਂ ਦੇ, ਹਵਨ ਕਰ ਰਹੇ ਆ ਉਹ। ਸਾਰੀਆਂ ਗੱਡੀਆਂ ਨੇ, ਪ੍ਰੋਪਰ ਇੱਥੇ ਹਵਨ ਹੋ ਰਿਹਾ। ਇਹਨਾਂ ਦੇ ਆਬਾਦੀ ਵੀ ਥੋੜ੍ਹੀ, ਪਿੰਡ ਨਿੱਕੇ ਨਿੱਕੇ ਆ, ਮੌਤ ਦਰ ਵੈਸੇ ਹੀ ਆਪਣੇ ਨਾਲੋਂ ਘੱਟ ਆ। ਤੇ ਇਹਨਾਂ ਦੇ ਜਿਹੜੇ ਸਿਵੇ ਨੇ ਉਹ ਨਿੱਕੇ ਨਿੱਕੇ ਆ, ਕੋਈ ਆਪਣੇ ਵਾਂਗੂ ਨਹੀਂ ਗਾ ਵੀ ਕਿਸੇ ਨੇ ਕੋਈ ਕਨਾਲ ਜਗ੍ਹਾ ਵਲੀ ਹੋਈ ਹੈ ਜਾਂ 2 ਕਨਾਲ ਜਗ੍ਹਾ ਵਲੀ ਹੋਈ ਪਿੰਡ ਦੇ ਵਿੱਚ। ਥੋੜ੍ਹੇ ਜਿਹੇ ਲੋਕ ਆਉਂਦੇ ਆ, ਮਤਲਬ ਇਹਨਾਂ ਦੇ ਜਿਹੜੇ ਮੇਨ ਰਿਸ਼ਤੇਦਾਰ ਨੇ ਜਾਂ ਹੋਰ ਨੇ ਉਹ ਹੌਲੀ ਹੌਲੀ ਆਉਂਦੇ, ਇੱਕਦਮ ਨਹੀਂ ਆਉਂਦੇ ਹੈਗੇ ਵੀ ਸੰਸਕਾਰ ਤੇ ਸਾਰਿਆਂ ਨੇ ਆਉਣਾ ਹੀ ਆਉਣਾ। ਹੁਣ 7 ਦਿਨ ਹਵਨ ਚੱਲੂਗਾ, 7 ਦਿਨ ਇਹਨਾਂ ਦੇ ਰਿਸ਼ਤੇਦਾਰਾਂ ਦਾ ਆਉਣ ਜਾਣ ਲੱਗਿਆ ਰਹੂਗਾ। ਇਹ ਦੋਵੇਂ ਚੀਜ਼ਾਂ ਫਰੇਮ 'ਚ ਲੈ ਲਈਏ ਆਪਾਂ। ਹਾਂ। ਜਿਹੜੀ ਇਹ ਅੱਗ ਲਾਉਂਦੇ ਆ ਸਿਵੇ ਨੂੰ, ਉਹ ਇੱਥੋਂ ਹਵਨ ਦੀ ਲੱਕੜ ਲੈ ਕੇ ਜਾਂਦੇ ਆ, ਹਵਨ ਦੇ ਵਿੱਚੋਂ ਅੱਗ ਲਾ ਕੇ ਫੇਰ ਲੈ ਕੇ ਜਾਂਦੇ ਆ ਉੱਥੇ ਜਿੱਥੇ ਮੁਰਦਾ ਪਿਆ ਹੁੰਦਾ, ਫੇਰ ਉਹਨੂੰ ਅੱਗ ਲਾਉਂਦੇ ਆ ਉਸ ਲੱਕੜ ਨਾਲ। ਫਿਰ ਉੱਥੇ ਬਹਿ ਕੇ ਚਾਹ ਪੀਂਦੇ ਆ, ਸ਼ਰਾਬ ਪੀਂਦੇ ਆ। ਆਪਣੇ ਵਾਂਗੂ ਹੁਣ ਜਿਹੜੇ ਪਿੰਡ ਵਾਲੇ ਲੋਕ ਸੀ ਜਿਹੜੇ ਨਾਲ ਗਏ ਸੀ, ਉਹ ਸਾਰੇ ਆ ਗਏ ਆ। ਜਿਹੜੇ ਕਿ ਬਹੁਤੇ ਹੀ ਖਾਸ ਸੀਗੇ ਉਹ ਰਹਿ ਗਏ ਆ ਬਸ ਇਕੱਲੇ। ये कितने का?
20।
20 रुपए का। और तेरे पास क्या है? ਬਿਸਕਟ ਆਪਾਂ ਲੈ ਗਏ ਸੀ, है ना? नमकीन क्या मिलेगा खाने को? भुजिया, गिरियाँ, दाल वो है?
हाँ, वो इस साइड।
ਗਿਰੀਆਂ ਜਿਹੀਆਂ ਹੈ ਨਹੀਂ ਯਾਰ, ਹਨਾ? ਦਾਲ ਹੀ ਇਹਨਾਂ ਕੋਲ ਇਕੱਲੀ। ਯੋਕੋਹਾਮਾ। ਜਿਹੜੇ ਪੈਕਟ ਫੁੱਲੇ ਹੋਏ ਹੈ ਨਾ, ਇਹ ਹਾਈ ਐਲਟੀਟਿਊਡ ਕਰਕੇ ਆ। ਜਿਵੇਂ ਜਿਵੇਂ ਆਪਾਂ ਜਾਵਾਂਗੇ ਐਲਟੀਟਿਊਡ ਤੇ ਨਾ, ਉਵੇਂ ਫੁੱਲਦੇ ਜਾਂਦੇ ਆ ਇਹ। ਤਾਂ ਉੱਪਰ ਜਾ ਕੇ ਤਾਂ ਪੜਾਕਾ ਵੀ ਪੈ ਜਾਂਦਾ ਇਹਨਾਂ ਦਾ। ਪਹਿਲਾਂ ਤੂੰ ਮਾਰੇਂਗਾ, ਫੇਰ ਮਾਰੂਗੀ ਉਹ। ਠੀਕ ਆ।
ਲੈ, ਆਂਦੇ। ਲਿਆ। ਲਿਆ।
ਇਹ ਸਾਹਮਣੇ ਪ੍ਰਾਇਮਰੀ ਸਕੂਲ ਆ ਤੇ ਇੱਧਰ ਸੈਕੰਡਰੀ ਸਕੂਲ ਆ। ਇੱਥੇ ਲੱਗੀ ਹੋਈ ਮੱਛੀ ਮੋਟਰ। ਤੇ ਇੱਥੇ ਸਾਰੇ ਭਰੇ ਹੋਏ ਆ ਘਿਓ ਵਾਲੇ ਕੈਨ, ਉੱਪਰ ਨਾਮ ਲਿਖਿਆ ਹੋਇਆ, ਜਿਵੇਂ ਆਪਾਂ ਨਹੀਂ ਆ ਚੱਕੀ ਵਾਲੇ ਆਪਣੇ ਆਟੇ ਵਾਲੇ ਗੱਟਿਆਂ ਤੇ ਨਾਮ ਲਿਖ ਦਿੰਦੇ ਹੁੰਦੇ ਆ, ਉਵੇਂ ਨਾਮ ਲਿਖੇ ਹੋਏ ਆ। ਅਜੇ, ਅਜੇ, ਸਾਰੇ ਅਜੇ ਦੇ ਹੀ ਆ। ਉਧਰ ਦੋ ਤਿੰਨ ਹੋਰ ਨੇ, ਰਾਹੁਲ, ਤੇ ਆਹ ਪੰਜ ਹੋਰ ਨੇ ਕਿਸੇ ਦੇ। ਅਗਮੋਂ ਖਣੀ ਕੀ ਨਾਮ ਲਿਖਿਆ ਹੋਇਆ। ਜਿਹਦੇ ਜਿੰਨੇ ਜਿੰਨੇ ਡੱਬੇ ਆ, ਉੱਪਰ ਨਾਮ ਲਿਖੇ ਹੋਏ ਆ ਉਹਨਾਂ ਸਾਰਿਆਂ ਦੇ, ਨਿਸ਼ਾਨੀਆਂ ਲੱਗੀਆਂ ਹੋਈਆਂ। हम आपको पंजाब ले जाएंगे अपने साथ। ਇਹ ਜਵਾਕ ਬਹੁਤ ਸ਼ਰਾਰਤੀ ਆ। ਜਿਵੇਂ ਜਿਵੇਂ ਮਨੁੱਖ ਦੀ ਸਮਝ ਵਧੀ ਆ, ਉਵੇਂ ਉਵੇਂ ਇਹ ਆਧੁਨਿਕਤਾਵਾਦੀ ਹੁੰਦਾ ਗਿਆ ਨਾ, ਆਧੁਨਿਕ ਹੁੰਦਾ ਗਿਆ। ਇੱਥੇ ਵੀ ਪੁਰਾਣੇ ਕੱਚੇ ਮਿੱਟੀ ਦੇ ਘਰਾਂ ਦੀ ਜਗ੍ਹਾ ਇਹਨਾਂ ਨੇ ਲੈ ਲਈ ਹੈ ਸੀਮੈਂਟ ਦੇ ਬਲੋਕਾਂ ਨੇ, ਪਰ ਹਜੇ ਤੱਕ ਵੀ ਇਹ ਲੋਕ ਇੱਕ ਇੱਕ, ਦੋ ਦੋ ਕਮਰੇ ਪੁਰਾਣੇ ਰੱਖਦੇ ਆ। ਸਿਆਲ 'ਚ ਕਹਿੰਦੇ ਕੋਈ ਠੰਡ ਤੋਂ ਬਚਾਉਂਦੇ ਆ। 10,000 ਸਾਲ ਪਹਿਲਾਂ ਲਗਭਗ ਅੱਜ ਤੋਂ ਮਨੁੱਖ ਨੇ ਇੱਕ ਜਗ੍ਹਾ ਤੇ ਟਿਕ ਕੇ ਰਹਿਣਾ ਸ਼ੁਰੂ ਕੀਤਾ, ਖੇਤੀ ਸ਼ੁਰੂ ਕੀਤੀ ਤੇ ਹੋਰ ਕਨਸੈਪਟ ਆਏ ਸਾਰੇ, ਆਹ ਨਿੱਜੀ ਜਾਇਦਾਦ ਦੇ ਕਨਸੈਪਟ ਆਏ। ਉਸ ਤੋਂ ਬਾਅਦ ਹੌਲੀ ਹੌਲੀ ਫਿਰ ਬਹੁ ਈਸ਼ਵਰਵਾਦ ਆ ਗਿਆ। ਮਨੁੱਖ ਨੂੰ ਜਿੱਥੋਂ ਸਹੂਲਤ ਮਿਲਦੀ ਸੀ, ਜਿਵੇਂ ਹੁਣ ਇੱਥੇ ਬਰਫ਼ ਪੈਂਦੀ ਆ ਤੇ ਧੁੱਪ ਦਾ ਨਿੱਘ ਆ ਆਪਾਂ ਨੂੰ, ਅੱਗ ਦਾ ਨਿੱਘ ਆ, ਅੱਗ ਨੂੰ ਪੂਜਣਾ ਸ਼ੁਰੂ ਕਰਤਾ, ਪਾਣੀ ਪੂਜਣਾ ਸ਼ੁਰੂ ਕਰਤਾ, ਦਰਖਤ ਨੂੰ ਪੂਜਣਾ ਸ਼ੁਰੂ ਕਰਤਾ। ਉੱਥੋਂ ਹੌਲੀ ਹੌਲੀ ਫਿਰ ਬਹੁ ਈਸ਼ਵਰਵਾਦ ਤੋਂ ਇੱਕ ਈਸ਼ਵਰ ਤੇ ਆ ਗਏ ਆਪਾਂ ਕਿ ਰੱਬ ਇੱਕ ਆ। ਨਵੇਂ ਧਰਮ ਸਾਰੇ ਕਹਿੰਦੇ ਆ ਕਿ ਇੱਕੋ ਹੀ ਰੱਬ ਆ। ਚੱਲਦਾ ਚਲਾਉਂਦਾ ਬੰਦਾ ਆਧੁਨਿਕ ਹੀ ਹੁੰਦਾ ਗਿਆ, ਮੋਬਾਈਲਾਂ ਆ ਗਈਆਂ, ਇੰਟਰਨੈਟ ਆ ਗਿਆ, ਜੰਗਲਾਂ ਤੋਂ ਕੱਚੇ ਘਰ ਬਣ ਗਏ, ਕੱਚਿਆਂ ਘਰਾਂ ਤੋਂ ਪੱਕੇ ਬਣ ਗਏ। ਪਰ ਅੱਜ ਵੀ ਕਿਤੇ ਨਾ ਕਿਤੇ ਸਾਡੇ ਅਵਚੇਤਨ ਦੇ ਵਿੱਚ ਜਿਹੜਾ ਆਧੁਨਿਕ ਮਨੁੱਖ ਆ ਆਪਣੇ ਵਰਗਾ, ਉਹਦੇ ਅਵਚੇਤਨ 'ਚ ਕਿਤੇ ਨਾ ਕਿਤੇ ਉਹੀ ਜੰਗਲ, ਉਹੀ ਪਹਾੜ, ਉਹੀ ਵਸੇ ਹੋਏ ਆ।
ਜੰਗਲਾਂ ਨੂੰ ਅਸੀਂ ਘਰਾਂ ਦੀਆਂ ਗਾਰਡਨਾਂ 'ਚ, ਬਗੀਚਿਆਂ ਤੱਕ ਲੈ ਆਂਦਾ। ਜਿਹੜਾ ਅਸੀਂ ਘਰ ਬਣਾ ਕੇ ਅੱਗੇ ਥੋੜ੍ਹੀ ਜਿਹੀ ਜਗ੍ਹਾ ਛੱਡ ਦਿੰਦੇ ਹਾਂ ਵੀ ਇੱਥੇ ਗਾਰਡਨ ਬਣਾਉਣਾ, ਸ਼ਾਇਦ ਉਹ ਕਿਤੇ ਨਾ ਕਿਤੇ ਜੰਗਲ 'ਚ ਰਹਿਣ ਦਾ ਸਾਡਾ ਕਨਸੈਪਟ ਹੀ ਜਿਹੜਾ ਸਾਡੇ ਅਵਚੇਤਨ 'ਚ ਪਿਆ। ਸਾਡੇ ਬਾਥਰੂਮਾਂ 'ਚ ਸ਼ਾਵਰ ਲੱਗੇ, ਘਰਾਂ ਦੀਆਂ ਟੂਟੀਆਂ ਲੱਗੀਆਂ ਜਿਹੜੀਆਂ, ਸ਼ਾਇਦ ਕਿਤੇ ਨਾ ਕਿਤੇ ਉਹ ਝਰਨਿਆਂ ਦਾ ਕਨਸੈਪਟ ਆ ਜਿਹੜਾ ਅਵਚੇਤਨ ਰੂਪ 'ਚ ਸਾਡੇ ਅੰਦਰ ਵਸਿਆ ਹੋਇਆ ਅਤੇ ਉਹ ਆਪਣੇ ਵੱਖ ਵੱਖ ਰੂਪਾਂ 'ਚ ਪਹੁੰਚਦਾ। ਤਾਂ ਅਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਈਏ, ਅਸੀਂ ਜੰਗਲ, ਪਹਾੜ, ਇਸ ਪ੍ਰਕਿਰਤੀ ਤੋਂ ਦੂਰ ਨਹੀਂ ਜਾ ਸਕਦੇ। ਜਿੰਨਾ ਵੀ ਦੂਰ ਜਾਵਾਂਗੇ, ਉਨਾ ਹੀ ਆਪਾਂ ਆਪਦਾ ਵੱਧ ਨੁਕਸਾਨ ਕਰਾਂਗੇ। ਅਸੀਂ ਜਿੰਨੇ ਤੇਜ਼ ਹੋਵਾਂਗੇ, ਉਨੇ ਵੱਧ ਨੁਕਸਾਨ ਖਾਵਾਂਗੇ। ਜਿਵੇਂ ਆਮ ਹੀ ਕਿਹਾ ਜਾਂਦਾ ਕਿ ਭੱਜੋ, ਪਰ ਓਨਾ ਕੁ ਭੱਜੋ ਕਿ ਤੁਹਾਡਾ ਆਪਣੇ ਪੈਰਾਂ 'ਤੇ ਬੈਲੈਂਸ ਰਹੇ, ਇਹ ਨਾ ਹੋਵੇ ਕਿ ਤੁਸੀਂ ਬੇਵੱਸ ਹੋ ਕੇ ਡਿੱਗ ਪਓ ਕਿਸੇ ਖੂਹ ਖਾਤੇ 'ਚ। ਅਤੇ ਆਧੁਨਿਕਤਾ, ਜਿਹੜੀ ਆਧੁਨਿਕਤਾ ਹੈਗੀ ਆ ਅਤੇ ਜਿਹੜਾ ਆਧੁਨਿਕ ਸਮਾਜ ਆ, ਉਹ ਇੱਕ ਇਹੋ ਜਿਹਾ ਖੂਹ ਖਾਤਾ ਹੀ ਆ। ਸ਼ਾਇਦ ਜਿਵੇਂ ਆਹ ਹੁਣ ਮੈਂ ਬਲੌਗ ਬਣਾਈ ਜਾਂਦਾ, ਇਹ ਅਸੀਂ ਟਰੈਵਲਿੰਗ ਨੂੰ ਵੀ ਆਧੁਨਿਕਤਾ ਦੀ ਪੁੱਠ ਦੇ ਤੀ ਹੈ। ਨਹੀਂ ਤਾਂ ਪਹਿਲਾਂ ਘੁੰਮਦੇ ਸੀ ਲੋਕ, ਨਾ ਨੈਟਵਰਕ ਹੁੰਦਾ ਸੀ, ਨਾ ਕੋਈ ਕਿਤੇ ਕੋਈ ਕਨੈਕਟੀਵਿਟੀ ਹੁੰਦੀ ਸੀ। ਇੱਥੇ ਆ ਕੇ ਬਹਿ ਜਾਂਦੇ ਸੀ, ਕੋਈ ਆਪਦਾ ਪਾਠ ਪੂਜਾ ਕਰੀ ਜਾਂਦਾ ਸੀ, ਕੋਈ ਪੜ੍ਹੀ ਲਿਖੀ ਜਾਂਦਾ ਸੀ ਅਤੇ ਇੱਕੋ ਜਗ੍ਹਾ ਜਾ ਕੇ 20-20 ਦਿਨ, 25-25 ਦਿਨ ਬੈਠੇ ਰਹਿੰਦੇ ਸੀਗੇ। ਜੇ ਪੁਰਾਣੇ ਘੁੰਮੱਕੜਾਂ ਦੀ ਗੱਲ ਕਰੀਏ ਤਾਂ ਜਿਹਦੇ 'ਚ ਰਾਹੁਲ ਸੰਕਰਾਚਾਨ ਹੋ ਗਿਆ, ਉਸ ਤੋਂ ਪਹਿਲਾਂ ਜੇ ਵੇਖੀਏ ਬੁੱਧ, ਬਾਬਾ ਨਾਨਕ ਜੀ, ਹੋਰ ਕਿੰਨੇ ਹੀ ਬੰਦੇ ਨੇ, ਉਹਨਾਂ 'ਚ ਬੜੀ ਸਹਿਜਤਾ ਸੀ। ਜੇ ਮਾਡਰਨ ਘੁੰਮੱਕੜਾਂ ਦੀ ਗੱਲ ਕਰੀਏ ਤਾਂ ਆਪਣੀ ਜਿਹੜੀ ਵੱਡੀ ਜਨਰੇਸ਼ਨ ਆ, ਉਹਦੇ 'ਚ ਹੈਗਾ ਬਾਪੂ ਮਨਮੋਹਨ ਬਾਬਾ ਜੀ, ਸ਼ਾਇਦ ਪੰਜਾਬ ਦਾ ਸਭ ਤੋਂ ਵੱਡਾ ਟਰੈਵਲਰ ਆ। ਉਹਨਾਂ ਨੇ ਕਿੰਨੀਆਂ ਕਿਤਾਬਾਂ ਲਿਖਤੀਆਂ ਅਤੇ ਕਿੰਨੀ ਸਹਿਜਤਾ ਨਾਲ ਘੁੰਮੇ, ਕਿੰਨਾ ਕੁਛ ਕੀਤਾ। ਪਰ ਅੱਜ ਸਾਡੇ 'ਚ ਦੌੜ ਪਈ ਹੋਈ ਆ ਕਿ ਅਸੀਂ ਛੇਤੀ ਤੋਂ ਛੇਤੀ, ਆਹ ਜਿਹੜਾ ਮਗਰ ਦਿਖ ਰਿਹਾ ਤੁਹਾਨੂੰ ਸਕਰੀਨ ਦੇ ਵਿੱਚ, ਬੈਕਗਰਾਊਂਡ ਬਦਲਦੀ ਤਾਂ ਕਿ ਤੁਸੀਂ ਦੇਖਦੇ ਦੇਖਦੇ ਬੋਰ ਨਾ ਹੋਵੋ। ਅਤੇ ਇਹ ਬੈਕਗਰਾਊਂਡ ਬਦਲਣ ਦੇ ਪਿੱਛੇ ਪਿੱਛੇ ਮੇਰੇ ਵਰਗੇ ਟਰੈਵਲਰ ਨਿੱਤ ਭੱਜਦੇ ਆ। ਦੁਪਹਿਰੇ ਧੁੱਪ ਚੰਗੀ ਲੱਗੀ ਆ ਤੇ ਅੱਜ ਆਪਾਂ ਬਣਾ ਲਈ ਸੀ ਨਹਾਉਣ ਦੀ ਸਕੀਮ ਤੇ ਪਾਣੀ ਆਪਾਂ ਕਰੀ ਜਾਂਦੇ ਤੱਤਾ। ਪਾਣੀ ਹੋ ਗਿਆ ਗਰਮ, ਹੱਥ ਲਾ ਕੇ ਵੇਖੀਏ। ਆਹ ਰਾੜਾਂ ਚੱਲਦੀਆਂ ਵੀ ਦੇਸੀ ਇੱਥੇ ਬਾਹਰ ਕੱਢ ਲਈ, ਹੁਣ ਕਿਤੇ ਭਮੱਕੜ ਬਣ ਜੀਏ ਆਪਣਾ। ਆਹ ਲੱਕੜ ਬਣੀ ਹੋਈ ਆ, ਲੱਕੜ ਦੇ ਵਿੱਚ ਸਪਰਿੰਗ ਲਾਇਆ ਹੋਇਆ। ਉਹਦੇ ਨਾਲ ਕੀ ਹੈ ਕਿ ਗਰਮ ਸਪਰਿੰਗ ਨਾ ਪਲਾਸਟਿਕ ਦੀ ਬਾਲਟੀ ਨਾਲ ਨਹੀਂ ਲੱਗਦਾ, ਬਚ ਜਾਂਦਾ। ਆਪਾਂ ਨਹਾਉਣੇ ਆ ਬਈ, ਨਹਾਉਣ ਦੀ ਤਿਆਰੀ ਹੈ। ਜਵਾਨਾ ਆ ਜਾ ਬਈ ਓਏ। ਤੌਲੀਆ ਪਿਆ ਆਪਣਾ ਇੱਥੇ? ਆਹਾ, ਇੱਥੇ ਜਿਹੜਾ ਨਜ਼ਾਰਾ ਹੀ ਆ ਜਾਂਦਾ ਨਾ। ਆਹ ਜਿਹੜੀ ਜਗ੍ਹਾ ਬਣੀ ਹੋਈ ਸਵਰਗ ਆ ਇੱਥੇ। ਬਾਹਰ ਤੁਸੀਂ ਭਾਵੇਂ ਪਾਲੇ ਮਰਦੇ ਹੋ, ਇੱਥੇ ਤੁਸੀਂ ਨਾਰਮਲ ਆਮ ਇੱਕ ਸ਼ਰਟ ਦੇ ਵਿੱਚ ਪਾ ਰਹਿ ਸਕਦੇ ਹੋ। ਤੌਲੀਆ ਆਪਣਾ ਇੱਥੇ ਪਿਆ। ਐਂ ਕਰ ਬਈ, ਮੈਨੂੰ ਠੰਡੇ ਪਾਣੀ ਦੀ ਬਾਲਟੀ ਲਿਆ ਇੱਕ ਨਾ, ਜਾਂ ਐਂ ਕਰ, ਇੱਕ ਬਾਲਟੀ ਹੋਰ ਲਾ ਦੇ, ਉਦੋਂ ਨੂੰ ਗਰਮ ਹੋ ਜਾਊਗਾ ਨਾ।
ਇਹ ਪੋਲੀਥੀਨ ਹਾਊਸ ਬਣੇ ਆ ਸਬਜ਼ੀ ਬੀਜਣ ਲਈ, ਧੁੱਪ ਸੇਕਣ ਲਈ, ਨਹਾਉਣ ਲਈ ਸਿਆਲਾਂ ਦੇ ਵਿੱਚ। ਤੇ ਇੱਕ ਇਹਨਾਂ ਦੇ ਹਰੇਕ ਦੇ ਘਰ ਦੇ ਅੱਗੇ ਛੋਟਾ ਜਿਹਾ ਬਣਿਆ ਹੋਇਆ ਹੋਰ ਬਰਾਂਡਾ ਟਾਈਪ। ਉਹਨੂੰ ਆਪਾਂ ਪੋਲੀਥੀਨ ਹਾਊਸ ਤਾਂ ਨਹੀਂ ਕਹਿ ਸਕਦੇ ਕਿਉਂਕਿ ਉਹਦੇ 'ਚ ਚਾਦਰਾਂ ਪਾਈਆਂ ਹੁੰਦੀਆਂ, ਪਰ ਕਨਸੈਪਟ ਦੋਨਾਂ ਦਾ ਇੱਕ ਹੀ ਆ ਤੇ ਕੰਮ ਵੀ ਇੱਕ ਹੀ ਦੋਨਾਂ ਦਾ। ਇੱਥੇ ਆ ਚਾਦਰਾਂ ਪਾਈਆਂ ਹੋਈਆਂ ਨੇ ਚਿੱਟੀਆਂ, ਇਹਦੇ ਵਿੱਚ ਦੀ ਸੂਰਜ ਦੀ ਰੋਸ਼ਨੀ ਪੈਂਦੀ ਆ ਨਾ, ਤਾਂ ਬਹੁਤ ਜ਼ਿਆਦਾ ਹੀਟ ਪੈਦਾ ਕਰਦੀ ਆ, ਜਿਹਦੇ ਕਰਕੇ ਥਾਵਾਂ ਨਿੱਘੀਆਂ ਨੇ। ਇੱਧਰ ਸਾਹਮਣੇ ਪੂਰੀ ਬਰਫ਼ ਆ, ਛੱਤ ਤੇ ਆਹ ਚਿੱਟੀਆਂ ਚਾਦਰਾਂ ਵਾਲਾ ਟੀਨ ਆ। ਸੌਰੀ, ਮੈਂ ਕਹੀ ਜਾਂਦਾ ਚਿੱਟੀਆਂ ਚਾਦਰਾਂ ਵਾਲਾ ਟੀਨ ਹੈ, ਟੀਨ ਨਹੀਂ ਭਾਈ, ਇਹ ਪਲਾਸਟਿਕ ਦੀਆਂ ਚਾਦਰਾਂ ਹੀ ਨੇ। ਤੇ ਛੱਤ ਦੇ ਉੱਪਰ ਇਹ ਸਾਰੀਆਂ ਚਿੱਟੀਆਂ ਚਾਦਰਾਂ ਪਾਈਆਂ ਹੋਈਆਂ ਨੇ। ਸਾਡਾ ਬੰਦਾ ਪੜ੍ਹੀ ਜਾਂਦਾ ਇੱਧਰ, ਆਪਣੀ ਗੁੱਡੀ ਬਣਾਈ ਜਾਂਦੀ ਹੈ ਚਾਹ। ਇਹ ਕਿਚਨ ਆ ਬਾਈ ਸਾਰਾ। ਚਾਹ ਬਣ ਕੇ ਪਹੁੰਚ ਗਈ ਆਪਣੇ ਕੋਲੇ ਤੇ ਨਾਲ ਇਹ ਮੋਟੀਆਂ ਰੋਟੀਆਂ, ਇਹਨੂੰ ਇਹ ਬ੍ਰੈਡ ਕਹਿੰਦੇ ਆ ਤੇ ਇੱਕ ਹੋਰ ਕੀ ਨਾਮ ਲੈਂਦੇ ਹੁੰਦੇ ਆ ਬਾਈ ਇਹਦਾ? ਭਟੂਰਾ, ਜਾਂ ਇਹਨੂੰ ਭਟੂਰਾ ਕਹਿੰਦੇ ਆ। ਇਹ ਮਰਗ ਵਾਲੇ ਘਰੇ ਬਣੀਆਂ ਹੋਈਆਂ ਰੋਟੀਆਂ ਨੇ। ਜਿਨ੍ਹਾਂ ਦੇ ਘਰੇ ਮਰਗ ਹੁੰਦੀ ਆ, ਫਿਰ 7 ਦਿਨ ਪੂਰਾ ਪਿੰਡ ਉਹਨਾਂ ਦੇ ਘਰੇ ਰਹਿੰਦਾ। ਜਿਹੜੇ ਰਿਸ਼ਤੇਦਾਰ ਆਉਂਦੇ ਆ, ਕੋਈ ਹੋਰ ਸੱਜਣ ਮਿੱਤਰ ਆਉਂਦੇ ਆ, ਉਹਨਾਂ ਲਈ ਰੋਟੀ ਪਾਣੀ ਬਣਾਉਂਦਾ। ਆਪਣੇ ਵਾਲਾ ਮਾਹੌਲ ਹੀ ਆ। ਤੇ ਆਪਾਂ ਇਹ ਖਾਂਦੇ ਹਾਂ ਚਾਹ ਦੇ ਨਾਲ। ਚਾਹ ਦੇ ਨਾਲ ਨੂਣ ਵਾਲੀ ਰੋਟੀ ਖਾਣੀ ਇਹ ਮੇਰੀ ਪਸੰਦ ਆ। ਹੁਣ ਇਹਦੇ ਤੇ ਪਾਵਾਂਗੇ ਨੂਣ ਆਪਾਂ, ਥੋੜ੍ਹੀਆਂ ਜਿਹੀ ਪਾਵਾਂਗੇ ਮਿਰਚ ਮਸਾਲਾ ਤੇ ਫਿਰ ਇਹਨੂੰ ਚਾਹ ਨਾਲ ਖਾਵਾਂਗੇ। ਨੂਣ ਨਾਲ ਪਾ ਕੇ ਸਵਾਦ ਬਣ ਜਾਂਦਾ ਕੰਮ, ਸਵਾਦ ਆ ਯਾਰ। ਲਾਈਟ ਫਿਰ ਭੱਜ ਗਈ, ਮੀਟਰ 'ਚ ਤਾਂ ਹੈਗੀ ਯਾਰ ਨਾ। ਅੱਜ ਸਵੇਰ ਤੋਂ ਤਿੰਨ ਵਾਰੀ ਫਿਊਜ਼ ਮੱਚ ਗਿਆ, ਫਿਰ ਮੱਚਿਆ ਹੋਊ ਮੈਨੂੰ ਲੱਗਦਾ ਹੁਣ ਨਾ। ਇਹ ਕੱਢ ਕੇ ਮੱਚਿਆ ਪਿਆ ਬਾਈ। ਐਡੀ ਮੋਟੀ ਤਾਰ ਮੱਚ ਗਈ ਯਾਰ, ਲੋਡ ਕਾਹਦਾ ਫਿਰ ਇੰਨਾ ਇਹਨਾਂ ਦੇ ਘਰੇ? ਤਾਰ ਤੂਰ ਤਾਂ ਨਹੀਂ ਜੁੜਦੀ ਕਿਸੇ ਪਾਸੇ। ਕੀ ਨਾਮ ਆ ਕੁੜੀ ਦਾ, ਭੁੱਲ ਜਾਣਾ ਮੈਂ। ਜੰਗਚਿਨ। पहले भी कभी हुआ है ऐसा? पहले भी कभी हुआ है ऐसा?
नहीं।
तो आज फिर बार बार फ्यूज उड़ रहा है, कोई ज्यादा लोड वाली चीज तो नहीं है?
नहीं, वैसे तो और नहीं हुआ था।
वैसे कोई ज्यादा नहीं, चल देखते हैं एक बार और ट्राई करके। ਇੱਧਰ ਪਿਆ ਰਿਹਾ ਫਿਊਜ਼ ਪਾਈਏ।
आपने ऊपर ऑन तो नहीं रखा कुछ?
ਉੱਪਰ ਤਾਂ ਕੁਝ ਨਹੀਂ ਲੱਗਿਆ ਆਪਣੇ ਨਾ? ਨਹੀਂ, ਉੱਪਰ ਤਾਂ ਕੁਝ ਨਹੀਂ ਹੈਗਾ। ਯਾਰ, ਐਡਾ ਮੋਟਾ ਫਿਊਜ਼ ਕਿਵੇਂ ਮੱਚ ਗਿਆ? ਚਲ ਫੇਰ ਪਾਉਣੇ ਆ। ਇੱਥੇ ਤਾਰ ਪਈ ਰਹਿਣ ਲੱਗਦਾ ਹੈਗੀ ਆ ਨਾ। ਆ ਪਈ, ਆਹ ਪਾਉਣੇ ਤਾਰ ਮਿੱਤਰਾ ਮੋਟੀ। ਫਿਊਜ਼ ਨਹੀਂ ਮੱਚਦਾ, ਘਰ ਭਾਵੇਂ ਮੱਚ ਜੇ ਇਹਨਾਂ ਦਾ। ਆਹ ਪਾਉਣੇ ਆ।
ਇਹ ਐਡਾ ਫਿਊਜ਼ ਦਾ ਜੇ ਦੋ ਤਿੰਨ ਹੀਟਰ ਲੱਗੇ ਹੋਣ, ਫਿਰ ਵੀ ਨਹੀਂ ਮੱਚਦਾ ਗਾ। ਵੈਸੇ ਫਿਊਜ਼ ਹਮੇਸ਼ਾ ਪਤਲੀ ਤਾਰ ਦਾ ਪਾਉਣਾ ਚਾਹੀਦਾ, ਤਾਂ ਕਿ ਜੇ ਲੋਡ ਲੂਡ ਪੈ ਜਾਏ ਕਿਤੇ ਮੱਚ ਜਾਂਦਾ ਛੇਤੀ। ਪਰ ਦੋ ਵਾਰੀ ਮੱਚ ਗਏ ਇਹ ਤੋਂ ਪਹਿਲਾਂ, ਰਾਤ ਨੂੰ ਫਿਰ ਮੱਚੂ ਇਹ। ਪੱਕੇ ਪ੍ਰਬੰਧ ਹੀ ਕਰ ਦਈਏ ਆਪਾਂ। ਮੇਰਾ ਤਾਰ ਵੀ ਹੀਟ ਹੋਈ ਪਈ ਇਹਨਾਂ ਦੀ ਯਾਰ। ਚੱਲ, ਸੁੱਚ ਕਿੱਥੇ ਮੇਨ ਇਹਨਾਂ ਦੀ? ਇੱਧਰ ਆ ਨਾ। ਮੇਨ ਏਸੀ ਆਹੀ ਹੈ ਨਾ? ਆ ਗਈ ਲਾਈਟ, ਦੇਖਣਾ ਗੁੜੀਆ। ਨਹੀਂ ਆਈ?
ਦੂਸਰੀ ਸਾਰੀਆਂ ਹਟਾ।
ਆ ਗਈ ਨਾ? ਠੀਕ।
Thank you.
ਮੇਰੀ ਟੋਪੀ ਗਵਾਚ ਗਈ ਯਾਰ। ਕਾਲੀ ਜਿਹੀ ਆ ਪਈ।
ਹਾਂ ਜੀ।
ਆ ਪਈ ਨਾ। ਜੀ ਜੀ, ਠੀਕ ਹੈ। 4 ਵਜੇ ਤੋਂ ਬਾਅਦ ਤਾਂ ਮੌਤ ਹੀ ਸ਼ੁਰੂ ਹੋ ਜਾਂਦੀ ਹੈ ਨਾ। ਚੱਲ ਬਈ, ਠੀਕ ਆ ਜਾ ਕਰਾ। ਚਿਮਨੀ ਬਾਲੀਏ। ਜਿਹੜੀਆਂ ਆਹ ਲੱਕੜਾਂ ਨਾ, ਇਹ ਲੱਕੜਾਂ ਨੂੰ ਰਾਸ਼ਨ ਕਾਰਡ ਤੇ ਮਿਲਦੀਆਂ। ਜਿਵੇਂ ਆਪਣੇ ਪਹਿਲਾਂ ਮਿੱਟੀ ਦਾ ਤੇਲ ਮਿਲਦਾ ਹੁੰਦਾ ਸੀਗਾ, ਕਣਕ ਮਿਲਦੀ ਆ, ਹੁਣ ਇਹਨਾਂ ਨੂੰ ਲੱਕੜ ਤੇ ਮਿੱਟੀ ਦਾ ਤੇਲ, ਇਹ ਦੋਨੇ ਚੀਜ਼ਾਂ ਉਹਦੇ ਤੇ ਮਿਲਦੀਆਂ ਨੇ ਰਾਸ਼ਨ ਕਾਰਡ ਤੇ। ਪਹਿਲਾਂ ਆਪਾਂ ਲੱਕੜਾਂ ਰੱਖੀਏ ਮੇਨ। ਹੁਣ ਇਹਨਾਂ ਦੇ ਲਾਂਭੇ ਆ, ਕਹਿੰਦੇ ਜਦੋਂ ਦੀ ਮੋਦੀ ਸਰਕਾਰ ਬਣੀ ਆ ਨਾ, ਸਾਡੀ ਲੱਕੜਾਂ ਘਟਾਈ ਜਾਂਦੇ ਆ ਉਦੋਂ ਦੇ, ਲੱਕੜਾਂ ਘੱਟ ਕਰਤੀਆਂ। ਚਿਮਨੀ ਬਾਲਣ ਤਾਂ ਪੂਰੇ ਮਾਹਰ ਹੋ ਗਏ ਆਪਾਂ। ਇੱਕ ਇਹਨਾਂ ਦਾ ਕਿੱਥੇ ਆ ਮਿੱਟੀ ਦੇ ਤੇਲ ਵਾਲਾ ਬੋਰਾ? ये रहा जी, हमने ਕਰ ਦਿਖਾਇਆ। ਖੜ ਜਾ ਯਾਰ, ਕੀ ਕਰੀ ਜਾਂਦਾ? ਅੱਗ ਬਹੁਤ ਛੇਤੀ ਲੱਗਦੀ ਹੈ ਇਹਨੂੰ। ਆਪਣਾ ਬੰਦਾ ਤਾਂ ਜਿਹੜਾ ਭੇਜਿਆ ਸੀ ਆਪਾਂ, ਮੈਨੂੰ ਲੱਗਦਾ। ਅੱਜ ਅਸੀਂ ਇੱਥੋਂ ਕੋਈ ਬੰਦਾ ਭੇਜਤਾ ਦੇ ਕੇ 500 ਰੁਪਈਆ, ਸਾਨੂੰ ਇੱਕ ਬੋਤਲ ਨਾ ਦੇਸੀ ਸ਼ਰਾਬ ਦੀ ਲਿਆ ਦੇ, ਜਿਹੜੀ ਕੱਢਦੇ ਲੋਕਲ। ਸਾਨੂੰ ਬਾਅਦ ਚ ਪਤਾ ਲੱਗਿਆ, ਘਰ ਦੇ ਕਹਿੰਦੇ ਉਹ ਨਹੀਂ ਮੁੜਦਾ ਹੁਣ, ਉਹ ਤਾਂ ਡਿੱਗੂਗਾ ਪੀ ਕੇ। ਅਸੀਂ ਉਹਨੂੰ ਉਡੀਕੀ ਜਾਂਦੇ ਸੀ ਵੀ ਚੱਲ ਮਾੜੇ ਮੋਟਾ ਪੀ ਲਈਏ ਯਾਰ, ਕੋਈ ਬਣਾ ਲਈਏ ਮਾਹੌਲ ਜਿਹਾ। ਅੱਜ ਰੋਟੀ ਆਪਾਂ ਆਪਣੇ ਕਮਰੇ 'ਚ ਬਹਿ ਕੇ ਖਾਂਦੇ ਹਾਂ। ਅੱਗੇ ਤਾਂ ਥੱਲੇ ਜਾਂਦੇ ਹੁੰਦੇ ਉਹਨਾਂ ਦੇ ਡਾਈਨਿੰਗ ਰੂਮ ਦੇ ਵਿੱਚ, ਸੋ ਅੱਜ ਆਪਾਂ ਆਪਣੇ ਕਮਰੇ 'ਚ ਬਹਿ ਕੇ ਛਕਦੇ ਹਾਂ। ਚਿਮਨੀ ਤੇ ਰੋਟੀ ਗਰਮ ਕਰਨੀ ਹੋਵੇ, ਪਾਣੀ ਤੱਤਾ ਕਰਨਾ ਹੋਵੇ, ਸਬਜ਼ੀ ਗਰਮ ਕਰਨੀ ਹੋਵੇ, ਵਧੀਆ ਸਹੂਲਤ ਹੈ ਇਹਦੀ। ਰੋਟੀ ਫੜਾ ਗਏ ਸੀ ਆਪਾਂ ਨੂੰ, ਘੰਟਾ ਸਵਾ ਘੰਟਾ ਹੋ ਗਿਆ ਬਣਾ ਕੇ ਉਹ। ਹੁਣ ਭੁੱਖ ਲੱਗੀ ਤੇ ਹੁਣ ਖਾਂਦੇ ਹਾਂ। ਹੁਣ ਆਪਾਂ ਖਾਂਦੇ ਹਾਂ ਰੋਟੀ ਤੇ ਅੱਜ ਦੇ ਆਪਣੇ ਬਲੌਗ ਦੀ ਸਮਾਪਤੀ ਇੱਥੇ। ਕੱਲ੍ਹ ਨੂੰ ਆਪਾਂ ਨਵੇਂ ਬਲੌਗ 'ਚ ਮਿਲਦੇ ਹਾਂ ਤੇ ਨਵੇਂ ਦਿਨ 'ਚ ਮਿਲਦੇ ਹਾਂ। ਹੁਣ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।